ਪਹਿਲਾਂ ਸੁਰਿੰਦਰ ਗਿੱਲ ਜੀ ਨੂੰ ਬਹੁਤ ਬਹੁਤ ਵਧਾਈਆਂ। ਉਹ ਗੱਲ ਬਸੰਤ ਦੀ ਹੋ ਰਹੀ ਹੈ, ਤਾਂ ਬਸੰਤ ਰੁੱਤ ਦੇ ਵਿੱਚ ਜਦੋਂ ਕੋਈ ਜੀ ਕਰੇ ਵੀ ਕੋਈ ਲਾਗੇ ਪਿਆਰਾ ਆ ਕੇ ਬੈਠੇ ਤੇ ਪਿਆਰਾ ਪਰਾਂ ਪਰਾਂ ਹੋ ਕੇ ਲੰਘ ਜਾਵੇ ਜੀ, ਉਹ ਖਿਆਲ ਥੋੜ੍ਹਾ ਜਿਹਾ ਮਨ ਚ ਆਇਆ ਤਾਂ ਲਿਖਿਆ। ਪਰ੍ਹੇ ਪਰ੍ਹੇ ਹੋ ਕੇ ਲੰਘ ਜਾਂਦੇ ਹੋ, ਪਰ੍ਹੇ ਪਰ੍ਹੇ ਹੋ ਕੇ ਲੰਘ ਜਾਂਦੇ ਹੋ, ਉਂਝ ਝੂਠੀ ਮੂਠੀ ਖੰਘ ਜਾਂਦੇ ਹੋ। ਪਰ੍ਹੇ ਪਰ੍ਹੇ ਹੋ ਕੇ ਲੰਘ ਜਾਂਦੇ ਹੋ, ਉਂਝ ਝੂਠੀ ਮੂਠੀ ਖੰਘ ਜਾਂਦੇ ਹੋ। ਅੱਖੀਆਂ ਸਭੇ ਦੇ ਜਾਣ ਸੁਨੇਹੇ, ਉਂਝ ਮੂੰਹੋਂ ਕਹਿਣੋਂ ਸੰਗ ਜਾਂਦੇ ਹੋ।
ਵਾਹ, ਕਿਆ ਸੁੰਦਰ, ਵਾਹ ਜੀ।
ਪਰ੍ਹੇ ਪਰ੍ਹੇ ਹੋ ਕੇ ਲੰਘ ਜਾਂਦੇ ਹੋ, ਉਂਝ ਝੂਠੀ ਮੂਠੀ ਖੰਘ ਜਾਂਦੇ ਹੋ। ਅੱਖੀਆਂ ਸਭ ਦੇ ਜਾਣ ਸੁਨੇਹੇ, ਉਂਝ ਮੂੰਹੋਂ ਕਹਿਣੋਂ ਸੰਗ ਜਾਂਦੇ ਹੋ। ਆਨੇ ਬਹਾਨੇ ਆਉਣਾ ਜਾਣਾ, ਬਿਨ ਬੋਲਿਆਂ ਤੋਂ ਸਭ ਕਹਿ ਜਾਣਾ। ਮੇਰੇ ਉਸਤਾਦ ਜੀ ਦੀਪਕ ਜੀ ਬੈਠੇ ਆ, ਮੈਂ ਇੱਥੋਂ ਪੜ੍ਹਿਆ।
ਅੱਛਾ, ਕਿਆ ਬਾਤ।
ਆਨੇ ਬਹਾਨੇ ਆਉਣਾ ਜਾਣਾ, ਬਿਨ ਬੋਲਿਆਂ ਤੋਂ ਸਭ ਕਹਿ ਜਾਣਾ। ਪਿਆਰ ਦਾ ਕਿਵੇਂ ਬੁਣਨਾ ਤਾਣਾ, ਫੁਰਸਤ ਕੱਢ ਸਾਨੂੰ ਸਮਝਾਣਾ। ਆਨੇ ਬਹਾਨੇ ਆਣਾ ਜਾਣਾ, ਬਿਨ ਬੋਲਿਆਂ ਤੋਂ ਸਭ ਕਹਿ ਜਾਣਾ। ਪਿਆਰ ਦਾ ਕਿਵੇਂ ਬੁਣਨਾ ਤਾਣਾ, ਫੁਰਸਤ ਕੱਢ ਸਾਨੂੰ ਸਮਝਾਣਾ। ਮਿੱਠਾ ਜ਼ਹਿਰ ਹੈ ਚੜ੍ਹਿਆ ਰਹਿੰਦਾ, ਆਉਂਦੇ ਜਾਂਦੇ ਡੰਗ ਜਾਂਦੇ ਹੋ। ਅੱਖੀਆਂ ਸਭ ਦੇ ਜਾਣ ਸੁਨੇਹੇ, ਉਂਝ ਮੂੰਹੋਂ ਕਹਿਣੋਂ ਸੰਗ ਜਾਂਦੇ ਹੋ। ਸੰਦਲੀ ਅਹਿਸਾਸਾਂ ਦੇ ਸਦਕੇ, ਨਿਸਰੇ ਅਰਮਾਨਾਂ ਦੇ ਸਦਕੇ, ਕੋਮਲ ਅਹਿਸਾਸਾਂ ਦੇ ਸਦਕੇ, ਉਸਰੇ ਉਸਰੇ ਜਜ਼ਬਾਤਾਂ ਦੇ ਸਦਕੇ, ਬੇਰੰਗੀ ਸਾਡੀ ਰੂਹ ਦੀ ਕੈਨਵਸ, ਆਉਂਦੇ ਜਾਂਦੇ ਬੇਰੰਗੀ ਸਾਡੀ ਰੂਹ ਦੀ ਕੈਨਵਸ, ਪਿਆਰ ਦੇ ਰੰਗ ਵਿੱਚ ਰੰਗ ਜਾਂਦੇ ਹੋ। ਅੱਖੀਆਂ ਸਭ ਦੇ ਜਾਣ ਸੁਨੇਹੇ, ਉਂਝ ਮੂੰਹੋਂ ਕਹਿਣੋਂ ਸੰਗ ਜਾਂਦੇ ਹੋ। ਮਿੱਠਾ ਇੱਕ ਤੂਫਾਨ ਜਿਹਾ ਹੈ, ਕਾਦਰ ਦਾ ਫਰਮਾਨ ਜਿਹਾ ਹੈ, ਜਜ਼ਬਾ ਇੱਕ ਜਵਾਨ ਜਿਹਾ ਹੈ। ਮਿੱਠਾ ਇੱਕ ਤੂਫਾਨ ਜਿਹਾ ਹੈ, ਕਾਦਰ ਦਾ ਫਰਮਾਨ ਜਿਹਾ ਹੈ, ਜਜ਼ਬਾ ਇੱਕ ਜਵਾਨ ਜਿਹਾ ਹੈ, ਮਹਿਰਮ ਉਹ ਭਗਵਾਨ ਜਿਹਾ ਹੈ। ਸਾਡਾ ਮਾਰ ਕੇ ਕੰਕਰ ਇਸ਼ਕੇ ਵਾਲੇ, ਸਾਡਾ ਸੱਤ ਕਰ ਭੱਗ ਜਾਂਦੇ ਹੋ। ਅੱਖੀਆਂ ਸਭ ਦੇ ਜਾਣ ਸੁਨੇਹੇ, ਉਂਝ ਮੂੰਹੋਂ ਕਹਿਣੋਂ ਸੰਗ। ਬਹੁਤ ਬਹੁਤ
ਬਹੁਤ ਸੁੰਦਰ ਜੀ, ਬਹੁਤ ਸੁੰਦਰ, ਬਹੁਤ।
ਸਤਿਕਾਰਯੋਗ ਪ੍ਰਧਾਨਗੀ ਮੰਡਲ ਅਤੇ ਪਿਆਰੇ ਸਾਹਿਤਕਾਰ ਸਾਥੀਓ, ਸਭਨਾਂ ਦਾ ਸਤਿਕਾਰ। ਤੁਸੀਂ ਸਾਡਾ ਵਿਰਸਾ ਹੋ। ਮੈਂ ਵਿਰਸੇ ਦੀ ਉਹ ਗੱਲ ਕਰਾਂਗਾ ਕਿਉਂਕਿ ਤੁਸੀਂ ਉਹ ਸਮਾਂ ਹੰਢਾਇਆ ਹੋਇਆ ਜਿਹਨੂੰ ਮੈਂ ਕਲਮਬੰਦ ਕਰਨ ਦਾ ਇੱਕ ਥੋੜ੍ਹਾ ਜਿਹਾ ਉਪਰਾਲਾ ਕੀਤਾ। ਇਹ ਗੀਤ ਮੇਰਾ ਨਛੱਤਰ ਗਿੱਲ ਬਾਈ ਨੇ ਰਿਕਾਰਡ ਵੀ ਕਰਵਾਇਆ ਸੀ। ਵਿਰਸੇ ਦੀ ਗੱਲ ਹੈ ਕਿ ਤੜਕੇ ਉੱਠ ਸੁਆਣੀ ਮੱਝਾਂ ਗਾਵਾਂ ਚੋਂਦੀ ਸੀ, ਮੂੰਹ ਹਨੇਰੇ ਉੱਠ ਚਾਟੀ ਵਿੱਚ ਮਧਾਣੀ ਪਾਉਂਦੀ ਸੀ। ਕਿਤੋਂ ਅੱਧ ਰਿੜਕੇ ਦਾ ਛੰਨਾ ਮੂੰਹ ਨੂੰ ਲਾ ਦੇ ਓ ਬਾਬਾ, ਵਿਸਰ ਗਿਆ ਮੇਰਾ ਵਿਰਸਾ ਮੋੜ ਲਿਆ ਦੇ ਓਏ ਬਾਬਾ।
ਅਰੇ ਵਾਹ ਵਾਹ
ਦੋ ਦੋ ਮੰਜੀਆਂ ਜੋੜ ਸਪੀਕਰ ਲੱਗਦੇ ਹੁੰਦੇ ਸੀ, ਹੁਣ ਵਾਂਗੂ ਨਾ ਡੀਜੇ ਘਰ ਘਰ ਵੱਜਦੇ ਹੁੰਦੇ ਸੀ। ਕਦੇ ਬਾਜੇ ਵਾਲਿਆਂ ਨਾਲ ਨਚਾਰ ਨਚਾ ਦੇ ਓਏ ਬਾਬਾ, ਕਿੱਧਰ ਗਿਆ ਮੇਰਾ ਵਿਰਸਾ ਮੋੜ ਲਿਆ ਦੇ ਓਏ ਬਾਬਾ। ਪਿਰਕਣ ਹੇਠਾਂ ਜਦ ਗਰਮੀ ਵਿੱਚ ਮੰਜੀਆਂ ਡਾਹੁੰਦੇ ਸੀ, ਮਾਰ ਚੌਂਕੜੀ ਜਦੋਂ ਤਾਸ਼ ਦੀ ਬਾਜੀ ਲਾਉਂਦੇ ਸੀ। ਤੂੰ ਮੁੜ ਬਲਦਾਂ ਦੇ ਗਲ ਵਿੱਚ ਟੱਲੀਆਂ ਪਾ ਦੇ ਓਏ ਬਾਬਾ, ਵਿਸਰ ਗਿਆ ਮੇਰਾ ਵਿਰਸਾ ਮੋੜ ਲਿਆ ਦੇ ਓਏ ਬਾਬਾ। ਤੁਰਲੇ ਵਾਲੀ ਪੱਗ ਤੇ ਮਾਵਾ ਚੜ੍ਹਿਆ ਹੁੰਦਾ ਸੀ, ਮੁੱਛ ਨੂੰ ਚੜ੍ਹਿਆ ਵੱਟ ਤੇ ਖੂੰਡਾ ਫੜਿਆ ਹੁੰਦਾ ਸੀ। ਤੂੰ ਮੁੜ ਬਾਪੂ ਦੇ ਖੂੰਡੇ ਤੇ ਕੋਕੇ ਲਾ ਦੇ ਓਏ ਬਾਬਾ, ਕਿੱਧਰ ਗਿਆ ਮੇਰਾ ਵਿਰਸਾ ਮੋੜ ਲਿਆ ਦੇ ਓਏ ਬਾਬਾ। ਦੇ ਮੁੰਡਿਆਂ ਨੂੰ ਮੱਤ ਰੋਕ ਨਿਤ ਠੇਕੇ ਜਾਣੇ ਤੋਂ, ਅੱਜ ਦੀ ਗੱਲ ਹੈ। ਦੇ ਮੁੰਡਿਆਂ ਨੂੰ ਮੱਤ ਰੋਕ ਨਿਤ ਠੇਕੇ ਜਾਣੇ ਤੋਂ, ਦੁੱਧ ਮੱਖਣਾ ਨੂੰ ਛੱਡ ਕੇ ਨਸ਼ੇ ਅਵੱਲੇ ਖਾਣੇ ਤੋਂ। ਤੂੰ ਫਿੱਡਿਆਂ ਵਾਲੇ ਦੇ ਕੰਨ ਵਿੱਚ ਸਮਝਾ ਦੇ ਓਏ ਬਾਬਾ, ਕਿੱਧਰ ਗਿਆ ਮੇਰਾ ਵਿਰਸਾ ਮੋੜ ਲਿਆ ਦੇ ਓਏ ਬਾਬਾ, ਵਿਸਰ ਗਿਆ ਮੇਰਾ ਵਿਰਸਾ ਮੋੜ ਲਿਆ ਦੇ ਓਏ ਬਾਬਾ। ਧੰਨਵਾਦ।
ਬਹੁਤ ਬਹੁਤ ਅੱਛੇ, ਬਹੁਤ ਅੱਛੇ।
ਸਤਿ ਸ਼੍ਰੀ ਅਕਾਲ। ਗਿੱਲ ਸਾਹਿਬ ਨੂੰ ਬੁੱਕ ਵਾਸਤੇ ਬਹੁਤ ਬਹੁਤ ਮੁਬਾਰਕਾਂ। ਇੱਕ ਪੰਜਾਬੀ ਦੀ ਰਚਨਾ ਹੈ, ਉਸ ਤੋਂ ਪਹਿਲਾਂ ਚਾਰ ਲਾਈਨਾਂ ਹਿੰਦੀ ਦੀਆਂ। मुल्क के हालात आम कैसे हैं, मुल्क के हालात आम कैसे हैं, मजहबी दंगे शरेआम कैसे हैं। मुल्क के हालात आम कैसे हैं, मजहबी दंगे शरेआम कैसे हैं। मेरे अल्लाह को तो सुकून नहीं, मेरे अल्लाह को तो सुकून नहीं, कहिए तुम्हारे राम कैसे हैं।
ਅਰੇ ਵਾਹ, ਬਹੁਤ ਅੱਛੇ, ਬਹੁਤ ਅੱਛੇ, ਬਹੁਤ ਅੱਛੇ।
ਸ਼ੁਕਰੀਆ।
ਕਿਆ ਕਮਾਲ, ਕਿਆ
ਕੁਝ ਸਿੱਕਿਆਂ ਦੀ ਖਣਕ ਸੁਣ ਕੇ, ਕੁਝ ਸਿੱਕਿਆਂ ਦੀ ਖਣਕ ਸੁਣ ਕੇ ਕਦੇ ਨਾ ਤੁਸੀਂ ਵਪਾਰੀ ਹੋਣਾ, ਕਵੀਓ ਨਾ ਦਰਬਾਰੀ ਹੋਣਾ।
ਬਹੁਤ
ਸ਼ੁਕਰੀਆ।
ਕੁਝ ਸਿੱਕਿਆਂ ਦੀ ਖਣਕ ਸੁਣ ਕੇ ਕਦੇ ਨਾ ਤੁਸੀਂ ਵਪਾਰੀ ਹੋਣਾ, ਕਵੀਓ ਨਾ ਦਰਬਾਰੀ ਹੋਣਾ। ਮਹਿਲਾਂ ਦੀ ਸ਼ੋਭਾ ਤੋਂ ਪਹਿਲਾਂ ਝੌਂਪੜੀਆਂ ਦੇ ਦਰਦ ਸੁਣਾਉਣਾ। ਮਹਿਲਾਂ ਦੀ ਸ਼ੋਭਾ ਤੋਂ ਪਹਿਲਾਂ ਝੌਂਪੜੀਆਂ ਦੇ ਦਰਦ ਸੁਣਾਉਣਾ। ਸਦਾ ਸੱਚ ਹੀ ਲਿਖਣਾ ਕਵੀਓ, ਸਦਾ ਸੱਚ ਹੀ ਅਪਣਾਉਣਾ। ਝੂਠੇ ਗੁਣਗਾਨਾਂ ਦੇ ਹਾਰ ਕਦੇ ਨਾ ਗਲ ਵਿੱਚ ਰਹਿਣ ਦੇਣਾ। ਤਲਵੇ ਚੱਟਣ ਵਾਲੀ ਜੁੱਤੀ ਕਦੇ ਨਾ ਸਿਰ ਤੇ ਪੈਣ ਦੇਣਾ। ਪੁਰਖੇ ਵੀ ਸ਼ਰਮਾਂ ਖਾ ਜਾਵਣ, ਕਦੇ ਨਾ ਇੰਜ ਅਭਾਰੀ ਹੋਣਾ। ਕਵੀਓ ਨਾ ਦਰਬਾਰੀ ਹੋਣਾ, ਕਵੀਓ ਨਾ ਦਰਬਾਰੀ ਹੋਣਾ। ਕਵਿਤਾ ਜਿਸ ਨੂੰ ਸੂਰਦਾਸ ਨੇ ਕੀਤੀ ਸਦਾ ਭਗਵਾਨ ਨੂੰ ਅਰਪਣ। ਕਵਿਤਾ ਜਿਸ ਨੂੰ ਸੂਰਦਾਸ ਨੇ ਕੀਤੀ ਸਦਾ ਭਗਵਾਨ ਨੂੰ ਅਰਪਣ। ਕਵਿਤਾ ਜਿਸ ਨੂੰ ਬਾਲਮੀਕੀ ਨੇ ਪੂਰਾ ਜੀਵਨ ਕੀਤਾ ਸਮਰਪਣ। ਕਵਿਤਾ ਸ੍ਰੀ ਗੁਰੂ ਨਾਨਕ ਦੇਵ ਨੇ ਸਮਾਜ ਸੁਧਾਰਨ ਵਿੱਚ ਲਗਾਈ। ਕਵਿਤਾ ਵਿੱਚ ਹੀ ਗੁਰੂ ਗੋਬਿੰਦ ਸਿੰਘ ਨੇ ਚੰਡੀ ਦੀ ਵਾਰ ਸੀ ਗਾਈ। ਕਾਵਿ ਤੁਹਾਡੇ ਸ਼ਿਲਾ ਲੇਖ ਨੇ, ਪਰ ਤੁਸੀਂ ਨਾ ਅਖਬਾਰੀ ਹੋਣਾ। ਕਵੀਓ ਨਾ ਦਰਬਾਰੀ ਹੋਣਾ, ਕਵੀਓ ਨਾ ਦਰਬਾਰੀ ਹੋਣਾ। ਆਖਰੀ ਬੰਦ। ਆਪਣਾ ਮਤਲਬ ਕੱਢਣ ਦੇ ਲਈ ਲੋਕ ਤੁਹਾਡੇ ਗੁਣ ਗਾਵਣਗੇ। ਆਪਣਾ ਮਤਲਬ ਕੱਢਣ ਦੇ ਲਈ ਲੋਕ ਤੁਹਾਡੇ ਗੁਣ ਗਾਵਣਗੇ। ਦੌਲਤ ਸ਼ੋਹਰਤ ਦਾ ਲਾਲਚ ਦੇ ਕਲਮ ਤੁਹਾਡੀ ਬਣ ਜਾਵਣਗੇ। ਉਹ ਤੁਹਾਡਾ ਇਮਤਿਹਾਨ ਹੋਏਗਾ, ਕਲਮ ਨੂੰ ਕਰਿਓ ਸੱਚੇ ਵਾਅਦੇ। ਬਸ ਇੰਨਾ ਕੁ ਧਿਆਨ ਰਹੇ, ਸੁੱਚੇ ਹੋਣ ਤੁਹਾਡੇ ਇਰਾਦੇ। ਖੁੱਲ੍ਹ ਨਹੀਂ ਰਹੀ। ਖਾ ਜਾਵਣ, ਉਹੀ ਅਸੀਂ ਰਿਪੀਟ ਕਰ ਦਿੰਦਾ ਵਾਂ ਕਿਉਂਕਿ ਨਵੀਂ ਨਵੀਂ ਕਵਿਤਾ ਹੈਗੀ ਹੈ, ਯਾਦ ਨਹੀਂ ਪੂਰੀ ਹੈਗੀ। ਕਦੇ ਨਾ ਇੰਜ ਵਾਰੀ ਹੋਣਾ, ਕਵੀਓ ਨਾ ਦਰਬਾਰੀ ਹੋਣਾ, ਕਵੀਓ ਨਾ ਦਰਬਾਰੀ ਹੋਣਾ। Thank you.